ਉਧਰ Amritsar ਦੇ ਜਹਾਜ਼ਗੜ੍ਹ ਇਲਾਕੇ ਦੇ ਵਿੱਚ ਟਾਇਰਾਂ ਦੀ ਦੁਕਾਨ ਉੱਪਰ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਤੁਰੰਤ ਇਸ ਸੰਬੰਧੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਮੌਕੇ ਉੱਤੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ ਗਿਆ। ਮੁੱਢਲੀ ਜਾਂਚ ਦੇ ਵਿੱਚ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਿਟ ਦੱਸਿਆ ਜਾ ਰਿਹਾ ਹੈ, ਪਰ ਅੱਗ ਲੱਗਣ ਕਰਕੇ ਭਾਰੀ ਨੁਕਸਾਨ ਜ਼ਰੂਰ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਜਹਾਜ਼ਗੜ੍ਹ ਦੇ ਵਿੱਚ ਟਾਇਰਾਂ ਦੀ ਦੁਕਾਨ ਹੈ, ਜਿੱਥੇ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਅੱਗ ਲੱਗਣ ਕਰਕੇ ਕਾਫੀ ਨੁਕਸਾਨ ਹੋ ਗਿਆ, ਪਰ ਇਸ ਸੰਬੰਧੀ ਜਦੋਂ ਫਾਇਰ ਬ੍ਰਿਗੇਡ ਨੂੰ ਦੱਸਿਆ ਗਿਆ ਤਾਂ ਤੁਰੰਤ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ।
ਸਾਡੀ ਜਹਾਜ਼ਗੜ੍ਹ 'ਚ ਹੀ ਦੁਕਾਨ ਜੇ ਮਨਜੀਤ ਟਾਇਰ ਹਾਊਸ ਦੇ ਨਾਂ ਤੇ, ਤੇ ਇਹਨਾਂ ਨੇ ਮੌਕੇ ਤੇ ਆਣ ਕੇ ਪਹੁੰਚ ਕੇ ਅੱਗ ਤੇ ਕਾਬੂ ਕਰ ਲਿਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਲੱਸ ਇਹਨਾਂ ਨੇ ਕੈਮੀਕਲ ਵੀ ਪਾਤਾ, ਕੈਮੀਕਲ ਕਰਕੇ ਇਹਨਾਂ ਦਾ ਬਚਾਅ ਹੋ ਗਿਆ ਸਾਡਾ। ਥੋੜਾ ਬਹੁਤਾ ਨੁਕਸਾਨ ਹੋਇਆ, ਲੇਕਿਨ ਇਹ ਹੈ ਵੀ ਇਹਨਾਂ ਨੇ ਮੌਕੇ ਤੇ ਆ ਕੇ ਬਚਾਅ ਕਰਤਾ ਸਾਡਾ ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਤੇ ਕਿੰਨਾ ਕੁ ਨੁਕਸਾਨ ਹੈ? ਅੱਗ ਲੱਗਣ ਦਾ ਕਾਰਨ ਕੀ ਹੈ?
ਹੁਣ ਹੁਣ ਜਦ ਤੱਕ ਥੱਲੇ ਜਾ ਕੇ ਦੇਖਾਂਗੇ ਨਹੀਂ, ਸਾਨੂੰ ਪਤਾ ਨਹੀਂ ਲੱਗਣਾ। ਬਾਕੀ ਇਹ ਆ ਕਿ ਵੀ ਥੋੜਾ ਹੀ ਹੋਇਆ, ਬਚਾਅ ਹੀ ਹੋ ਗਿਆ ਮੌਕੇ ਤੇ ਆ ਕੇ ਨਾ, ਤੇ ਮੌਕੇ ਤੇ ਆਣ ਕਰਕੇ ਬਚਾਅ ਹੋ ਗਿਆ ਜੀ।
ਦੁਕਾਨ ਕਿਸ ਚੀਜ਼ ਦੀ?
ਸਾਡੀ ਟਾਇਰਾਂ ਦੀ ਦੁਕਾਨ ਜੀ।
ਟਾਇਰਾਂ ਦੀ।
ਹਾਂਜੀ।
ਬਚਾਅ ਹੋ ਗਿਆ ਜੀ?
ਹਾਂਜੀ।
ਸੁਣਨ ਚ ਆਇਆ ਕਿ ਇੱਕ ਜਿਹੜਾ ਬੰਦਾ ਬੱਤੀ ਜਗਾਉਣ ਵਾਸਤੇ ਗਿਆ ਸੀ, ਉਹ ਵੀ ਜ਼ਖਮੀ ਹੋਇਆ ਹੈ, ਮਾਮੂਲੀ ਜਿਹੀ ਸੱਟਾਂ ਲੱਗੀ।
ਨਹੀਂ, ਉਹ ਮਾੜੀ ਜਿਹੀ ਹੱਥ ਤੇ ਮਾੜੀ ਜਿਹੀ ਲੱਗੀ ਉਹਦੇ ਤੇ ਉਹ ਮੌਕੇ ਤੇ ਆਪਾਂ ਡਾਕਟਰ ਕੋਲ ਲੈ ਗਏ ਤੇ ਉਹਦਾ ਵੀ ਬਚਾਅ ਹੀ ਹੈ।
ਠੀਕ ਹੈ ਜੀ।
ਹਾਂਜੀ।
ਹੁਣ ਅੱਗ ਤੇ ਕੰਟਰੋਲ ਹੈ ਜੀ?
ਹਾਂਜੀ, ਕੰਟਰੋਲ ਹੋ ਗਈ।
ਜਗ੍ਹਾ ਤੇ ਲੱਗੀ ਹੈ?
ਇਹ ਜਹਾਜ਼ਗੜ੍ਹ ਅੱਗ ਲੱਗੀ ਹੈ ਜੀ, ਠੀਕ ਹੈ ਜੀ। ਮਤਲਬ ਜਹਾਜ਼ਗੜ੍ਹ ਟਾਇਰਾਂ ਦੇ, ਮਤਲਬ ਬੇਸਮੈਂਟ ਦੇ ਵਿੱਚ ਟਾਇਰ ਪਏ ਸੀ, ਕੋਈ ਸ਼ਾਰਟ ਸਰਕਟ ਹੋਇਆ ਵਾ, ਉਹਦੇ ਕਰਕੇ ਅੱਗ ਲੱਗੀ ਹੈ ਜੀ, ਮੇਨ ਗੱਲ ਤੇ।
ਤੇ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਅਜੇ ਤਾਂ ਨਾਰਮਲੀ, ਮਤਲਬ ਇੰਨਾ ਖਾਸ ਨਹੀਂ ਆ, ਬਸ ਇਹ ਕਿ ਜਾਨ ਦਾ ਨੁਕਸਾਨ, ਜਾਨੀ ਮਾਲੀ ਜਿਹੜਾ ਨੁਕਸਾਨ ਉਹ ਬਚ ਗਿਆ ਜੀ।
ਇਤਲਾਹ ਕੀ ਮਿਲੀ ਸੀ ਫਾਇਰ?
ਇਤਲਾਹ ਲੱਗੀ ਕਿ ਉਸ ਜਹਾਜ਼ਗੜ੍ਹ ਅੱਗ ਲੱਗੀ ਹੈ ਜੀ ਦੁਕਾਨ ਦੇ ਉੱਤੇ।
ਤੇ ਕੋਈ ਜ਼ਖਮੀ ਵੀ ਹੈ ਸੁਣਨ ਚ?
ਨਹੀਂ, ਕੁਛ ਨਹੀਂ, ਕੋਈ ਜ਼ਖਮੀ ਨਹੀਂ, ਕੋਈ ਇਦਾਂ ਦਾ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ। ਬਸ ਉਹ ਟਾਇਰ ਹੀ ਥੱਲੇ ਪਏ ਬੇਸਮੈਂਟ 'ਚ।
ਕਿੰਨੀਆਂ ਗੱਡੀਆਂ ਪਹੁੰਚੀਆਂ ਮੌਕੇ ਤੇ?
ਮੌਕੇ ਤੇ ਤਿੰਨ ਚਾਰ ਗੱਡੀਆਂ ਆ ਗਈਆਂ ਜੀ ਸਾਡੀਆਂ ਫਾਇਰ ਦੀਆਂ, ਚਾਰ ਗੱਡੀਆਂ ਆ ਗਈਆਂ ਜੀ।
ਚਾਰ ਗੱਡੀਆਂ। ਅੱਗ ਨੂੰ ਕਾਬੂ ਪਾ ਲਿਆ ਜੀ?
ਹਾਂਜੀ, ਅੱਗ ਕਾਬੂ ਕੰਟਰੋਲ ਚ ਆਉਣ, ਬਿਲਕੁਲ ਨਾਰਮਲ ਹੈ ਜੀ, ਹੁਣ ਕੋਈ ਇਦਾਂ ਦਾ ਹੈ ਨਹੀਂ।